ਇਨਸਾਫ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪਾਤੜਾਂ ਬਲਾਕ ਦੇ ਅਧਿਆਪਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਉਹਨਾਂ ਦੀ ਬਦਲੀ ਜਿਹੜੀ ਆ, ਉਹ ਧੱਕੇ ਦੇ ਨਾਲ ਬਹੁਤ ਦੂਰ ਦੁਰਾਡੇ ਕਰ ਦਿੱਤੀ ਜਾਂਦੀ ਆ। ਪਹਿਲਾਂ ਤਾਂ ਇਹ ਸੱਚ ਵਰਗਾ ਹੀ ਸੀ ਕਿ ਜੋ ਉਹਨਾਂ ਨੂੰ ਲੜਾਈ ਨੂੰ ਅਸੀਂ ਐਂਡ ਤੱਕ ਲੜਾਂਗੇ, ਜਿੰਨਾ ਚਿਰ ਤੱਕ ਅਧਿਆਪਕ ਨੂੰ ਇਨਸਾਫ ਨਹੀਂ ਮਿਲਦਾ ਹੈਗਾ। ਤਾਂ ਉਹ ਅਧਿਆਪਕ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰੇ, ਨਹੀਂ ਹੋਵੇ, ਉਹਨਾਂ ਦੇ ਭੁਲੇਖੇ ਵੀ ਅਧਿਆਪਕਾਂ ਨੇ ਕੱਢੇ ਨੇ। ਤਾਂ ਇਸ ਕਰਕੇ ਇਹ ਅਧਿਆਪਕ ਨੂੰ ਵੀ ਮਤਲਬ ਇਹ ਇਨਸਾਫ ਜਿਹੜਾ ਦਿਵਾਉਣ ਦੇ ਤੱਕ ਅਸੀਂ ਲੜਾਂਗੇ। ਦੂਸਰੀ ਇੱਕ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਸਾਥੀਓ, ਕਿ ਜਿਵੇਂ ਜਿਹੜੀ ਉਹ ਸੁਣੀ ਨਹੀਂ ਗਈ ਹੈ, ਤਾਂ ਜਿਹੜੇ ਇਹ ਇਸ ਤਰ੍ਹਾਂ ਦੇ ਅਧਿਕਾਰੀ ਨੇ ਜਿਹੜੇ ਕਾਨੂੰਨ ਨੂੰ ਛਿੱਕੇ ਟੰਗ ਕੇ ਇਨਸਾਫ ਨਹੀਂ ਦੇ ਰਹੇ ਜਾਂ ਉਹਦੇ ਉੱਤੇ ਹੀ ਪਰਚੇ ਪਾਉਣ ਦੀ ਗੱਲ ਕਰ ਰਹੇ ਨੇ, ਤਾਂ ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਨਾ ਹੋਵੇ ਕਿ ਵਿਧਾਇਕ ਦੇ ਨਾਲ ਨਾਲ ਤੁਹਾਡੀ ਵੀ ਕਿਤੇ ਵਰਦੀ ਦੇ ਜਿਹੜੇ ਫੀਤੇ ਨੇ ਉਹ ਉਤਰ ਜਾਣ। ਤਾਂ ਤੁਹਾਨੂੰ ਵੀ ਮਤਲਬ ਸੋਚ ਸਮਝ ਕੇ ਇਹ ਫੈਸਲੇ ਜਿਹੜੇ ਨੇ ਉਹ ਕਰਨੇ ਚਾਹੀਦੇ ਨੇ ਤੇ ਜੋ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਆ। ਜਿਨ੍ਹਾਂ ਨੇ ਵੀ ਇਹ ਮਾਰਕੁੱਟ ਅਧਿਆਪਕ ਦੇ ਨਾਲ ਸਾਥੀ ਨੂੰ ਇਨਸਾਫ ਜਿਹੜਾ ਉਹ ਦਵਾ ਨਹੀਂ ਦਿੰਦੇ। ਇਸੇ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ। ਤੇ ਅੱਗੇ ਵੀ ਜਿੰਨਾ ਚਿਰ ਤੱਕ
ਪਾਤੜਾਂ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਖਿਲਾਫ ਕਾਰਵਾਈ ਕਰੋ! ਕਾਰਵਾਈ ਕਰੋ, ਕਾਰਵਾਈ ਕਰੋ! ਪਾਤੜਾਂ ਪ੍ਰਸ਼ਾਸਨ ਹਾਏ ਹਾਏ! ਹਾਏ ਹਾਏ, ਹਾਏ ਹਾਏ! ਰਾਜਸੀ ਤੰਤਰ ਹਾਏ ਹਾਏ! ਹਾਏ ਹਾਏ!
ਤਾਂ ਕਿ ਸਾਡੇ ਸਾਥੀ ਨੂੰ ਇਨਸਾਫ ਮਿਲ ਸਕੇ। ਨਹੀਂ, ਅਸੀਂ ਇਸ ਰੋਸ ਮੁਜ਼ਾਹਰੇ ਨੂੰ ਅੱਗੇ ਹੋਰ ਵੀ ਤਿੱਖਾ ਕਰਾਂਗੇ।
ਇਹ ਸਾਰੇ ਮਾਮਲੇ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਉਸ ਦੇ ਘਟਨਾਕ੍ਰਮ ਦੇ ਉੱਤੇ ਮੈਂ ਨਹੀਂ ਜਾਣਾ ਹੁਣ ਦੁਬਾਰੇ, ਤੁਸੀਂ ਜਾਣਦੇ ਹੋ ਕੀ ਆ ਉਹ। ਅਸੀਂ ਤਾਂ ਇਹ ਸਮਝਦੇ ਹਾਂ ਕਿ ਸ਼ਾਇਦ ਆਪ ਸਰਕਾਰ ਦਾ ਇੱਥੇ ਇੱਕ ਮਾਡਲ ਨਵਾਂ ਆਇਆ। ਉਹ ਤਾਂ ਕਹਿੰਦੇ ਅਸੀਂ ਸਿੱਖਿਆ ਦੀ ਕ੍ਰਾਂਤੀ ਲਿਆਈ। ਸਾਨੂੰ ਲੱਗਦਾ ਮਾਡਲ ਨਵਾਂ ਇਹ ਆ ਕਿ ਜੇ ਸਾਡੇ ਅਨੁਸਾਰ ਨਹੀਂ ਤਾਂ ਪਹਿਲਾਂ ਗੁੰਡਿਆਂ ਤੋਂ ਕੁਟਾਵਾਂਗੇ, ਫਿਰ ਪੁਲਿਸ ਤੋਂ ਵੀ ਧਮਕੀਆਂ ਦਵਾਵਾਂਗੇ, ਨਹੀਂ ਹਟੋਗੇ ਫਿਰ ਤੁਹਾਨੂੰ ਬਾਰਡਰ ਵੀ ਦਿਖਾਵਾਂਗੇ। ਇਸ ਨਾਅਰੇ ਦੇ ਨਾਲ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਨਵੇਂ ਕਿਸਮ ਦੀ ਸਿੱਖਿਆ ਦੀ ਕ੍ਰਾਂਤੀ ਦੀ ਜਿਹੜੀ ਹੈਗੀ ਆ ਉਹ ਮੋਹੜੀ ਗੱਡੀ ਹੈ। ਸ਼ੁਰੂਆਤ ਸ਼ਾਇਦ ਸ਼ੁਤਰਾਣੇ 'ਚੋਂ ਹੋਈ ਆ। ਲਗਾਤਾਰ ਜਿਹੜਾ ਹੈਗਾ ਦਬਾਅ ਬਣਾਇਆ ਜਾ ਰਿਹਾ। ਤੁਹਾਡੇ ਤੋਂ ਆਸ ਕਰਾਂਗੇ ਕਿ ਇਸ ਸਾਰੇ ਮਾਮਲੇ 'ਚ ਇਨਸਾਫ ਕਰਾਓ, ਕਾਨੂੰਨ ਦਾ ਜਿਹੜੀ ਹੈਗੀ ਆ ਉਹ ਪ੍ਰਵੇਲ ਕਰੇ ਤੇ ਦੋਸ਼ੀ ਵੀ ਫੜੇ ਜਾਣ ਫੌਰੀ ਤੇ ਬਦਲੀ ਵੀ ਰੱਦ ਹੋਵੇ। ਤੇ ਗੰਭੀਰ ਮਸਲਾ ਜੀ ਸਾਡੇ ਪਾਤੜਾਂ ਦਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਕੋਲੇ
ਮਾਸਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਸੀਂ
ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ।
ਜਿੰਦਰ
ਮੇਰੇ ਸਾਹਮਣੇ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਗੁੰਡਾ ਤੰਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਧਿਆਪਕ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਆਮ ਆਦਮੀ ਸਰਕਾਰ ਮੁਰਦਾਬਾਦ।
ਅੱਜ ਦਾ ਪ੍ਰੋਟੈਸਟ ਅਸੀਂ ਮਾਸਟਰ ਸਤਵੀਰ ਚੰਦ ਨੂੰ ਇਨਸਾਫ ਦਿਵਾਉਣ ਵਾਸਤੇ ਕਰ ਰਹੇ ਹਾਂ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਉੱਤੇ ਕਿਸੇ ਗੁੰਡਾ ਅਨਸਰਾਂ ਨੇ ਉਹਨਾਂ ਨੂੰ ਰਸਤੇ ਵਿੱਚ ਘੇਰ ਕੇ ਮਾਰਕੁੱਟ ਕੀਤੀ ਆ। ਉਹਦੇ ਲਈ ਜਦੋਂ ਉਹ ਇਨਸਾਫ ਦੇ ਲਈ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਦਰਜ ਕਰਾਉਣੀ ਚਾਹੀ ਤਾਂ ਉਹਨਾਂ ਦੀ ਰਿਪੋਰਟ ਜਿਹੜੀ ਹੈ ਪੁਲਿਸ ਵੱਲੋਂ ਦਰਜ ਨਹੀਂ ਕੀਤੀ ਗਈ, ਉਲਟਾ ਉਹਨਾਂ ਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਪਿਛਲੇ ਦਿਨੀ ਉਹਨਾਂ ਦੀ ਬਦਲੀ ਜਿਹੜੀ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਆ, ਜਿਹੜੀ ਕਿ ਬਹੁਤ ਹੀ ਨਿੰਦਣਯੋਗ ਆ, ਕਿਉਂਕਿ ਉਹਨਾਂ ਨੂੰ ਨਾ ਤਾਂ ਕੋਈ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਮਹਿਕਮੇ ਵੱਲੋਂ, ਨਾ ਕੋਈ ਦੋਸ਼ ਸੂਚੀ ਉਹਨਾਂ ਨੂੰ ਜਾਰੀ ਕੀਤੀ ਗਈ ਆ। ਤਾਂ ਇਹ ਸਿੱਧੇ ਦਾ ਸਿੱਧਾ ਧੱਕਾ ਜਿਹੜਾ ਅਧਿਆਪਕ ਦੇ ਨਾਲ ਉਹ ਕੀਤਾ ਗਿਆ। ਇਸ ਕਰਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਸਾਰੇ ਅਧਿਆਪਕ ਇੱਥੇ ਇਕੱਠੇ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪ੍ਰਸ਼ਾਸਨ ਨੇ ਆਪਣੀ ਬਣਦੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਤਾਂ ਅਸੀਂ ਇਸ ਪ੍ਰੋਟੈਸਟ ਨੂੰ ਹੋਰ ਤਿੱਖਾ ਕਰਾਂਗੇ, ਜਿੰਨਾ ਚਿਰ ਤੱਕ ਸਾਡੇ ਅਧਿਆਪਕ ਨੂੰ ਜਿਹੜਾ ਇਨਸਾਫ ਉਹ ਮਿਲ ਨਹੀਂ ਜਾਂਦਾ।
ਪਟਿਆਲੇ ਦੇ ਜ਼ਿਲ੍ਹਾ, ਜਿਹੜਾ ਹਲਕਾ ਸ਼ੁਤਰਾਣਾ ਦੇ ਵਿੱਚ ਪਿੰਡ ਕਰੀਮ ਨਗਰ ਚਿਚੜਵਾਲਾ, ਉੱਥੇ ਮਾਸਟਰ ਸਤਵੀਰ ਚੰਦ ਸ਼ਰਮਾ ਜੀ ਪੜ੍ਹਾ ਰਹੇ ਨੇ ਪਿਛਲੇ 8 ਸਾਲਾਂ ਤੋਂ। ਤੇ ਇੱਕ DVR ਦੇ ਮਸਲੇ ਨੂੰ ਲੈ ਕੇ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਸੀ, ਜਿਹਦੇ ਕਰਕੇ ਪੂਰਾ ਜਿਹੜਾ ਹੈਗਾ ਰਾਜਸੀ ਤੰਤਰ ਔਰ ਪੂਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਲੱਗਿਆ ਹੋਇਆ ਕਿ ਕਿਵੇਂ ਮਾਸਟਰ ਸਤਵੀਰ ਚੰਦ ਨੂੰ ਦਬਾਇਆ ਜਾਵੇ। ਪਹਿਲਾਂ ਬਦਮਾਸ਼ਾਂ ਤੋਂ ਉਹਨਾਂ ਨੂੰ ਕੁਟਵਾਇਆ ਗਿਆ, ਲੱਤਾਂ ਬਾਹਾਂ ਤੁੜਵਾਈਆਂ ਗਈਆਂ। ਹੁਣ ਦੁਬਾਰਾ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਅੱਜ ਪੰਜਾਬ ਸਰਕਾਰ ਨੇ ਨਾ ਤਾਂ ਇਹ ਦੇਖਿਆ ਕਿ ਜ਼ਿਲ੍ਹਾ ਕੇਡਰ 'ਚ ਬੰਦਾ ਕੰਮ ਕਰ ਰਿਹਾ ਜਾਂ ਸਟੇਟ ਕੇਡਰ 'ਚ ਕੰਮ ਕਰ ਰਿਹਾ। ਮਤਲਬ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਨੂੰ ਲੈ ਕੇ ਆਈ ਸੀ ਕਿ ਅਸੀਂ ਏਜੰਡੇ ਤੇ ਸਿੱਖਿਆ ਸਾਡੀ ਹੈਗੀ ਆ, ਏਜੰਡੇ ਤੇ ਸਾਡਾ ਮੈਡੀਕਲ ਹੈ, ਤਾਂ ਉਹਨੂੰ ਅੱਜ ਸਿੱਖਿਆ ਬਾਰੇ ਹੀ ਨਹੀਂ ਪਤਾ, ਕਿਉਂਕਿ ETT teacher ਜਿਹੜਾ ਹੈਗਾ ਉਹ ਜ਼ਿਲ੍ਹਾ ਕੇਡਰ ਦੇ ਅੰਡਰ ਆਉਂਦਾ, ਉਹਦੀ ਜ਼ਿਲ੍ਹੇ 'ਚ ਹੀ ਬਦਲੀ ਹੋ ਸਕਦੀ ਹੈ। ਲੇਕਿਨ ਬਿਨਾਂ ਕਿਸੇ ਜਾਂਚ ਤੋਂ, ਬਿਨਾਂ ਕਿਸੇ ਦੋਸ਼ ਸੂਚੀ ਤੋਂ ਚੱਕ ਕੇ ਸਿੱਧੀ ਠਾਹ ਬਦਲੀ DPI ਜਿਹੜਾ ਹੈਗਾ ਉਹ ਗੁਰਦਾਸਪੁਰ ਦੇ ਬਾਬਾ ਬਕਾਲਾ 'ਚ ਕਰ ਰਿਹਾ, ਬਾਬਾ ਬਟਾਲਾ 'ਚ ਕਰ ਰਿਹਾ। ਸੋ ਇਹ ਸਿੱਧਾ ਸਿੱਧਾ ਆ ਕਿ ਇੱਥੋਂ ਦਾ ਜਿਹੜਾ MLA ਆ ਜਾਂ ਇੱਥੋਂ ਦਾ ਰਾਜਸੀ ਤੰਤਰ ਹੈ, ਉਹ ਸਾਰਾ ਪ੍ਰਸ਼ਾਸਨ ਜਿਹੜਾ ਕਿਵੇਂ ਮਿਲ ਕੇ ਇੱਕ ਮਾਸਟਰ ਨੂੰ, ਇੱਕ ਟੀਚਰ ਨੂੰ, ਜਿਹਨੂੰ ਅਸੀਂ ਆਪਣੇ ਦੇਸ਼ ਦਾ ਨਿਰਮਾਤਾ, ਆਪਣੇ ਰਾਸ਼ਟਰ ਦਾ ਨਿਰਮਾਤਾ, ਆਪਣੀ ਕੌਮ ਦਾ ਨਿਰਮਾਤਾ ਕਹਿੰਦੇ ਆ, ਕਿ ਕਿੱਦਾਂ ਉਹਨਾਂ ਨੂੰ ਦਬਾਇਆ ਜਾਵੇ, ਉਸ ਢੰਗ ਨਾਲ ਲੱਗਿਆ ਹੋਇਆ। ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਵੱਲੋਂ ਅੱਜ ਇਹਨਾਂ ਅਧਿਆਪਕ ਸਾਥੀਆਂ ਦੇ ਨਾਲ ਸਪੋਰਟ 'ਚ ਆਏ ਆ ਔਰ ਅਸੀਂ ਭਵਿੱਖ 'ਚ ਇਸ ਸੰਘਰਸ਼ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ।
ਪਾਤੜਾਂ SDM ਦਫ਼ਤਰ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ, ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਚਿਚੜਵਾਲ ਦੇ ਸਤਵੀਰ ਚੰਦ, ਉਹਨਾਂ ਤੇ ਪਿਛਲੇ ਦਿਨਾਂ ਦੇ ਵਿੱਚ ਹਮਲਾਵਰਾਂ ਨੇ ਕਾਤਲਾਨਾ ਹਮਲਾ ਕੀਤਾ ਸੀ, ਜਿਸ 'ਚ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਤੇ ਹੁਣ ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਇੱਕ ਨਵੀਂ ਕਾਰਵਾਈ ਕਰਦੇ ਹੋਏ ਉਹਨਾਂ ਦੀ ਬਦਲੀ ਜਿਹੜੀ ਹੈਗੀ ਆ, ਇੱਕ ਪੂਰੀ ਗਿਣ ਮਿੱਥ ਕੇ ਸਿਆਸੀ ਦਬਾਅ ਹੇਠ ਉਹ ਗੁਰਦਾਸਪੁਰ ਦੇ ਵਿੱਚ ਕਰ ਦਿੱਤੀ ਗਈ ਹੈ। ਇਸ ਕਰਕੇ ਜਿਸ ਕਿਸਮ ਦੀ ਧੱਕੇਸ਼ਾਹੀ ਇੱਕ ਪ੍ਰਾਇਮਰੀ ਅਧਿਆਪਕ ਨੂੰ ਦਰਣ ਦੇ ਉੱਤੇ ਲੱਗੀ ਹੋਈ ਹੈ, ਉਹਦੇ ਖਿਲਾਫ ਅੱਜ ਵੱਡੀ ਗਿਣਤੀ 'ਚ ਅਧਿਆਪਕਾਂ ਨੇ ਡੈਮੋਕ੍ਰੈਟਿਕ ਟੀਚਰ ਫਰੰਟ ਦੀ ਅਗਵਾਈ 'ਚ ਪਹੁੰਚ ਕੇ ਆਵਾਜ਼ ਬੁਲੰਦ ਕੀਤੀ ਹੈ। SDM ਸਾਹਿਬ ਨੂੰ ਦੇ ਰਾਹੀਂ ਮੁੱਖ ਮੰਤਰੀ ਨੂੰ, ਮਾਣਯੋਗ ਮੁੱਖ ਮੰਤਰੀ ਜੀ ਨੂੰ ਅਸੀਂ ਮੰਗ ਪੱਤਰ ਵੀ ਭੇਜਿਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸਾਰੇ ਮਾਮਲੇ ਦੀ ਤਫਤੀਸ਼ ਹੋਵੇ ਤੇ ਜਬਰੀ ਬਦਲੀ ਰੱਦ ਕੀਤੀ ਜਾਵੇ। ਅਸੀਂ ਇਸ ਇਲਾਕੇ ਦੇ ਵਿੱਚ ਜੋ ਕੋਈ ਇਨਸਾਫ ਪਸੰਦ ਲੋਕ ਹੈਗੇ ਨੇ, ਜਥੇਬੰਦੀਆਂ ਧਿਰਾਂ ਨੇ, ਉਹਨਾਂ ਨੂੰ ਮਿਲਾ ਕੇ ਅਸੀਂ ਸੰਘਰਸ਼ ਤੇਜ਼ ਕਰਾਂਗੇ ਤੇ ਪੁਲਿਸ ਤੇ ਸਿੱਖਿਆ ਦੇ ਉੱਚ ਅਧਿਕਾਰੀਆਂ ਨੂੰ ਵੀ ਮਿਲਾਂਗੇ।
ਅੱਗੇ ਸਰਕਾਰ ਨੂੰ ਜਿਹੜੀ ਹੈ ਬਣਦੀ ਕਾਰਵਾਈ ਲਈ ਭੇਜ ਦਿਆਂਗੇ। ਮੰਗਾਂ ਇਹਨਾਂ ਦੀਆਂ ਮੰਗ ਪੱਤਰ ਦਰਜ ਨੇ ਸਾਰੀਆਂ।
ਕਿਤੇ ਪਹਿਲਾਂ ਜਿਹੜੇ ਹੈਗੇ ਨੇ ਉਹ ਲੋਕ
ਇਹ ਟੀਚਰ ਯੂਨੀਅਨ ਹੈ ਕੋਈ, ਯੂਨੀਅਨ ਵੱਲੋਂ ਆ ਜੀ, ਡੈਮੋਕ੍ਰੈਟਿਕ ਫਰੰਟ ਹੈ ਇਹਨਾਂ ਦਾ ਕੋਈ। ਮਸਲਾ ਚਿੱਚੜਵਾਲ ਪਿੰਡ ਦਾ ਕੋਈ ਦੱਸਦੇ ਨੇ ਮਾਸਟਰ ਦੀ ਬਦਲੀ ਹੋਈ ਹੈ ਜੀ, ਉਸ ਦੇ ਸੰਬੰਧ ਚ ਹੈ ਜੀ।
ਓਕੇ। ਨਾ ਕਿ
ਹਾਂਜੀ।
ਕੀ ਭਰੋਸਾ ਦਵਾਇਆ ਤੁਸੀਂ?
ਭਰੋਸਾ ਇਹੀ ਦਵਾਇਆ ਗਿਆ, ਜਿਹੜਾ ਮੰਗ ਪੱਤਰ ਹੈਗਾ ਜੀ, ਅਗਲੀ ਬਣਦੀ ਕਾਰਵਾਈ ਸਰਕਾਰ ਨੂੰ ਭੇਜ ਦਿੱਤਾ ਜਾਵੇ।